ਹਾਂ, ਬੱਲੇ ਬੱਲੇ ਬੱਲੇ, ਵੈਰੀ ਗੁੱਡ, ਵੈਰੀ ਗੁੱਡ। ਇਹ ਤੂੰ ਐਂ ਲਾ ਲੈ ਵੀ 3 ਤੇ 2 5, 5 ਤੇ 3 8 ਕਿਲੋਮੀਟਰ ਬਾਟ ਕੱਢਤੀ ਮੱਲਿਆ ਆਪਾਂ।
ਮੈਂ ਕਿਹਾ ਵੱਧ ਨਾ ਕੱਢ ਗਿਆ।
ਵੱਧ ਹੀ ਕੱਢਤੀ ਹੂੰ, ਹਾਂ, ਕਮ ਔਨ, ਕਮ ਔਨ, ਫਾਸਟ। ਇਹ ਤਾਂ ਇਹਦੀ ਭੈਣ ਨੂੰ ਕੀ ਕਰੀਏ, ਉਦੋਂ 72 ਦੀ ਜੰਗ 'ਚ ਫੱਟੜ ਹੋ ਗਏ ਮੱਲਾ, ਨਹੀਂ ਕਿੱਥੇ ਗੇੜੇ ਨਹੀਂ ਖਾਣ ਦਿੰਦੇ ਸੀ, ਮੈਂ ਤੈਨੂੰ ਦੱਸਾਂ ਗੱਲ।
ਚੱਲਦੀ ਆ ਗੱਡੀ, ਚੱਲਦੀ ਆ?
ਪੂਰੀ, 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 ਕਮ ਔਨ, ਕਮ ਔਨ, ਫਾਸਟ। ਇਹ ਹੁਣ ਤੂੰ ਪਹਿਲਾਂ ਮੇਰੀ ਗੱਲ ਸੁਣ।
ਦਿਨ 'ਚ ਵਾਧੂ ਹੁੰਦੇ ਨੇ।
ਇੱਕ ਮਿੰਟ। ਇਹ ਜਿਹੜੀ ਮੱਲਾ ਗੱਲ ਹੈ ਨਾ, ਜਿਹੜੀ ਹੁਣ ਮੈਂ ਤੈਨੂੰ ਇਹ ਅਕੈਡਮੀ ਖੋਲੀ ਹੈ ਮਤਲਬ ਫੌਜ ਵਾਸਤੇ, ਇਹਦਾ ਖੋਲਣ ਦਾ ਮਤਲਬ ਹੀ ਇਹ ਸੀ ਵੀ ਜਿਹੜਾ ਇਹ ਹੁਣ ਚੱਲ ਰਿਹਾ ਜੰਗ ਦਾ ਮਾਹੌਲ ਜਾਂ, ਇਹਦੇ ਵਿੱਚ ਪੰਜਾਬ ਨੇ ਜਿਹੜਾ ਮੱਲਾ ਹਿੱਕ ਡਾਹੁਣੀ ਹੈ।
ਹਾਂ।
ਹਾਂ, ਪੰਜਾਬ ਨੇ ਤਾੜ ਤਾੜ ਗੋਲੀਆਂ ਦਾ ਕਰਨਾ ਮੁਕਾਬਲਾ, ਉਹਦੇ ਧੋਤੀਆਂ ਵਾਲੇ ਕਰਨਗੇ। ਇਹ ਨਹੀਂ ਕਰਦੇ ਮੱਲਾ, ਇਹ ਤਾਂ ਅੱਗ ਲਾਈ ਡੱਬੂ ਕੰਧ ਤੇ, ਅੱਗ ਲਾਈ ਡੱਬੂ ਕੰਧ ਤੇ, ਮਰਵਾਉਣਾ ਤਾਂ ਪੰਜਾਬ ਨੂੰ ਹੈ।
ਇੱਕ ਦਿਨ ਵਾਸਤੇ ਵਾਧੂ ਹੁੰਦੇ ਆ, ਫਿਰ ਚੱਲ ਗਏ ਆਪਾਂ। ਹਾਂ। ਚਾਚਾ।
ਐ ਕੁੜੀ ਚੋਦ ਦਾ ਕਲੰਨ, ਚਾਚਾ ਨਹੀਂ ਕਹਿਣਾ।
ਹਾਂਜੀ।
ਕੋਚ ਸਾਹਿਬ ਕਹਿਣਾ ਹੈ।
ਕੋਚ ਸਾਹਿਬ।
ਕੋਚ ਐ ਮੈਂ ਮਤਲਬ ਤੇਰਾ। ਹਾਂ, ਹੁਣ ਦੱਸ, ਗੱਲ ਦੱਸ ਕੀ ਹਾਂ, ਬੋਲੋ।
ਕੋਚ ਸਾਹਿਬ ਜੀ। ਦੋਨੇ ਪਾਸੇ ਪੰਜਾਬ ਆ ਗਿਆ।
ਹਾਂ।
ਹੁਣ ਕਿਵੇਂ ਕਰੀਏ?
ਅਸਲ ਵਿੱਚ ਗੱਲ ਪਤਾ ਕੀ ਹੈ ਮੱਲਾ, ਇਹ ਗੱਲ ਸੋਚਣ ਵਿਚਾਰਨ ਵਾਲੀ ਹੈ ਵੀ ਮਤਲਬ ਦੇਖ, ਇੱਧਰ ਵੀ ਪੰਜਾਬ, ਇੱਧਰ ਵੀ ਪੰਜਾਬ।
ਹਾਂ।
ਅਸਲ ਦੇ ਵਿੱਚ ਜਿਹੜਾ ਇਹ ਮੁੱਦਾ ਹੈ ਨਾ, ਮੁੱਦਾ ਤਾਂ ਕੁੱਲ ਮਿਲਾ ਕੇ ਪੰਜਾਬ ਨੂੰ ਖਤਮ ਕਰਨਾ ਹੈ।
ਠੀਕ ਹੈ।
ਵੀ ਕਿਸੇ ਲੋਟ ਇਹਨਾਂ ਨੂੰ ਦੋਨਾਂ ਨੂੰ ਭਿੜਾ ਦਈਏ।
ਹਾਂ।
ਹੁਣ ਤੂੰ ਮੇਰੀ ਗੱਲ ਸੁਣ।
ਹਾਂ।
ਹੁਣ ਗੁਜਰਾਤ ਦੇ ਨਾਲ ਬਾਰਡਰ ਨਹੀਂ ਲੱਗਦਾ?
ਹਾਂ, ਲੱਗਦਾ।
ਪਾਕਿਸਤਾਨ ਦਾ ਬਾਰਡਰ ਤਾਂ ਗੁਜਰਾਤ ਦੇ ਨਾਲ ਵੀ ਲੱਗਦਾ ਹੈ।
ਲੱਗਦਾ।
ਉੱਥੇ ਲੜ ਲੈਣ।
ਹਾਂ, ਉਰਾਂ ਕਿਉਂ ਆਉਂਦੇ ਆ?
ਪੰਜਾਬ 'ਚ ਹੀ ਕਿਉਂ ਲੜਦੇ ਆ?
ਹਾਂ, ਆਪਸ ਚ ਲੜਦੇ ਆ।
ਰੌਲਾ ਤਾਂ ਉਹ ਹੈ ਵੀ ਆਪਸ ਵਿੱਚ ਇਹਨਾਂ ਦਾ ਟੱਕਰਾ ਕਰਾਓ ਕਿਸੇ ਲੋਟ। ਹਾਂ। ਮਤਲਬ ਕਿ ਕੁੱਲ ਮਿਲਾ ਕੇ ਪੰਜਾਬ ਨੂੰ ਖਤਮ ਕਰਨ ਦੀਆਂ ਨੀਤੀਆਂ ਨੇ, ਗੱਲ ਕੁਛ ਨਹੀਂ ਹੈਗੀ।
ਸਰਕਾਰਾਂ ਦਾ ਵੀ ਕੁਛ ਨਹੀਂ।
ਹਾਂ, ਸਰਕਾਰਾਂ ਦਾ ਕੀ ਜਾਣਾ। ਹੁਣ ਮੇਰੀ ਗੱਲ ਸੁਣ, ਮੁੰਡੇ ਤਿਆਰ ਕਰੀ ਜਾਂਦੇ, ਦੇਖ ਅਕੈਡਮੀ ਚ ਆਪਣੀ ਅੱਗੇ ਨਾਲੋਂ ਵਾਧਾ ਹੋ ਗਿਆ, ਕਿੰਨੇ ਮੁੰਡੇ ਆ ਗਏ ਦੇਖ ਹੁਣ ਅੱਗੇ ਨਾਲੋਂ। ਮਤਲਬ ਬਾਕੀ ਜਿਹੜੇ ਮੈਂ ਆਇਆ ਵੀ ਫੌਜ ਚ ਰਿਹਾ ਕਰਦਾ ਕਰਕੇ ਮੈਨੂੰ ਫਿਰ ਨੌਲੇਜ ਹੈ ਇਹ ਚੀਜ਼ਾਂ ਦੀ, ਵੱਧ ਨੌਲੇਜ ਹੈ ਥੋੜੀ ਜਿਹੀ।
ਹਾਂ।
ਤੇ ਮਤਲਬ ਕਹਿਣ ਦਾ ਭਾਵ ਇਹੀ ਸੀਗਾ ਵੀ ਮਰਵਾਉਣਾ ਤਾਂ ਇਹਨਾਂ ਨੇ ਪੰਜਾਬ ਨੂੰ ਹੈ, ਜਾਣਾ ਕਿਸੇ ਦਾ ਕੁਛ ਨਹੀਂ ਹੈਗਾ। ਠੀਕ ਹੈ ਜੀ ਗੱਲ। ਆਪਾਂ ਨੂੰ ਇਹ ਨਹੀਂ ਹੈਗਾ ਵੀ ਜਿਹੜੇ ਬਾਲਾਟਾਲ ਦੇ ਵਿੱਚ ਮਰੇ ਉਹਨਾਂ ਦਾ ਦੁੱਖ ਨਹੀਂ, ਪੂਰਾ ਦੁੱਖ ਹੈ।
ਪੂਰਾ ਦੁੱਖ।
ਉਹ ਅੱਤਵਾਦੀਆਂ ਨਾਲ ਨਜਿੱਠੋ ਯਾਰ, ਤੁਸੀਂ ਪੰਜਾਬ ਨੂੰ ਮੋਹਰੀ ਕਿਉਂ ਬਣਦੇ ਹੋ? ਜੇ ਤੁਸੀਂ ਜੰਗ ਲਾਉਣੀ ਆ ਉਹਦੇ ਬਾਰਡਰ ਤੇ ਲਾ ਲਓ, ਗੁਜਰਾਤ ਜਿੱਥੇ ਮਰਜ਼ੀ ਲਾ ਲਓ ਯਾਰ, ਹੈਂ।
ਪਰਾਂ ਲਾ ਲਓ ਕਿਤੇ ਐਡਾ। ਚੱਲੀਏ, ਮੈਂ ਤੁਰੇ ਜਾਂਦੇ ਗੱਲਾਂ ਕਰ ਲਾਂਗੇ।
ਵੀ ਮਤਲਬ ਅੱਜ ਵਾਸਤੇ ਬਹੁਤ ਹੈ ਫਿਰ ਕੁੱਲ ਮਿਲਾ ਕੇ।
ਚੱਲ ਤੁਰੇ ਜਾਂਦੇ ਗੱਲਾਂ ਕਰ ਲੈਂਦੇ ਆ ਫਿਰ।
ਹਾਂ, ਚਲੋ। ਉਹ ਭਾਵੇਂ ਕੀ ਕਰੀ ਜਾਂਦੇ ਆ, ਉਹ ਚੱਕਰ ਚੁੱਕਰ ਤਾਂ ਨਹੀਂ ਆ ਗਿਆ ਮੁੰਡੇ ਨੂੰ, ਸਾਈਕਲ ਜੀ ਵਾਲਾ ਖੜਾ ਕੋਲੇ। ਦੇਖਦੇ ਆ ਫਿਰ।
ਚੱਲ ਮੱਲਾ, ਬਦਾਮਾਂ ਵਾਲਾ ਦੁੱਧ ਰਗੜਿਆ ਪਿਆ ਤੇਰੇ ਵਾਸਤੇ ਤੇ ਜਾ ਕੇ ਫਿਰ ਰਗੜਾ ਪੀ ਲਈ, ਚੰਗਾ?
ਹਾਂ, ਪੀ ਲਈ।
ਹਾਂ ਮੱਲਾ ਖਰਾ।
ਚਾਚਾ ਕੌਣ ਆਉਂਦਾ ਓਏ?
ਕੀ ਕਰੀ ਜਾਂਦੇ ਹੋ ਜਵਾਨੋ?
ਇਹ ਕਿੱਧਰੋਂ ਆ ਗਿਆ ਓਏ? ਜਵਾਨੋ ਤਾਂ ਮਤਲਬ ਇਹਦਾ ਮੁੰਡਿਆਂ ਨੂੰ ਟ੍ਰੇਨਿੰਗ ਦੇ ਰਿਹਾ ਸੀ ਗੁਰਮੇਲ ਸਾਹਿਬ, ਫੌਜ ਦੇ ਵਿੱਚ ਭਰਤੀ ਕਰਾਉਣ ਵਾਸਤੇ।
ਤੂੰ?
ਉਹ ਕਿਉਂ ਮੈਂ ਹੋਰ ਹੁਣ 3 ਕਿਲੋਮੀਟਰ ਭਜਾ ਕੇ ਆਇਆ ਮੁੰਡੇ ਨੂੰ, ਬਦਾਮ ਰਗੜੇ ਪਏ ਨੇ।
ਓਏ ਕਿਹੜੇ
ਤਿੰਨ ਚਾਰ ਮੁੰਡਿਆਂ ਨੇ ਹੋਰ ਨਾਂ ਲਿਖਿਆ ਤਾਂ ਮੇਰੇ ਕੋਲ ਅਕੈਡਮੀ ਚ।
ਓਏ ਤੂੰ ਨਾ ਨਸ਼ੇ ਪਤੇ ਲਾ ਦੀ, ਖਾ ਕੇ ਸੱਤ ਟਰਮਾਡੋਲ ਤੂੰ ਖੜਾ ਹੋਣਾ ਮਾਂ।
ਚਾਚਾ, ਆ ਕੀ ਕਹੀ ਜਾਂਦਾ?
ਸਾਲਾ ਚਾਚੇ ਦਾ ਤੂੰ, ਮੈਂ ਤੈਨੂੰ ਕਹੇ ਤੂੰ ਕੋਚ ਸਾਹਿਬ ਕਹਿਣਾ ਓਏ।
ਉਹ ਕਹੀ ਕੀ
ਹਾਂ, ਮੈਂ ਤੈਨੂੰ ਇਹੋ ਜੀ ਉਹ ਲਾਉਂ, ਡੰਡ ਲਾਉਂ ਇੱਥੇ ਬੈਠ ਤੂੰ ਪਹਿਲਾਂ ਤਾਂ ਕਹੀ ਕਿ ਜਦ ਆਇਆ ਓਏ, ਬੇਵਕੂਫ ਇਡੀਅਟ ਬਦਤਮੀਜ਼ ਇਨਸਾਨ ਆ ਯਾਰ।
ਨਸ਼ੇ ਲਾਏਗਾ ਕਿਸੇ ਨੂੰ, ਇਹਨਾਂ ਤੋਂ ਖਰਚਾ ਪੱਠਾ ਚੱਲਦਾ ਤੇਰਾ।
ਚਾਚਾ, ਨਸ਼ੇ ਲਾਉਣਾ ਤੂੰ, ਨਸ਼ੇ ਕਰਦਾ।
ਓਏ ਬੇਕਰਤੂਤਾ ਯਾਰ, ਚੱਲ ਯਾਰ, ਤੇਰੇ ਵਾਸਤੇ ਬਦਾਮ ਰਗੜੇ ਪਏ ਨੇ।
ਉਹਦਾ ਲੱਕ ਦਾ ਮੁੜਿਆ ਪਿਆ।
ਓਏ ਮੱਲਾ ਆਇਆ, ਤੇਰੇ ਵਾਸਤੇ ਬਦਾਮ ਰਗੜੇ ਪਏ ਨੇ, ਠੀਕ ਹੈ ਗੱਲ, ਸਾਰੀ ਖੁਰਾਕ ਦਾ ਇੰਤਜ਼ਾਮ ਕੀਤਾ ਪਿਆ ਤਾਂ ਓਏ ਮੱਤਦੇ ਆ ਲੋਕ ਯਾਰ।